ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਖੜੀ ਹਾਂ ਆਪਦੇ ਕਲੋਨੀ ਦੇ ਗੇਟ ਤੇ, ਤੇ ਰਾਤ ਦੇ ਵੱਜ ਗਏ ਸਾਢੇ ਸੱਤ, ਤੇ ਉਹ ਆ ਰਹੀ ਹੈ ਬੀਬੀ, ਦਿਖਾਉਣੀ ਤੁਹਾਨੂੰ। ਆਉਂਦੀ ਹੈ ਬੀਬੀ, ਕਿਉਂਕਿ ਘਰੇ ਜਾਗ ਖਤਮ ਹੋਇਆ ਹੋਇਆ ਸੀ ਤੇ ਬੀਬੀ ਨੇ ਸੋਚਿਆ ਜਿਹੜੇ ਕਲੋਨੀ ਦੇ ਬਾਹਰ ਹੈਗੀ ਆ ਸ਼ਾਪ ਵੀ ਉੱਥੋਂ ਜਾਗ ਮਿਲ ਜੂਗਾ, ਸ਼ਾਇਦ ਦਹੀਂ ਮਿਲ ਜੂਗੀ। ਪਰ ਮੈਨੂੰ ਲੱਗਦਾ ਬੀਬੀ ਬਰੰਗ ਵਾਪਸ ਆ ਗਈ ਹੈ ਖਾਲੀ।
ਪੈਸੇ ਹੈਗੇ ਪੈਸੇ?
ਅੱਛਾ, ਹੈਗੀ ਆ।
ਪੈਂਤੀ ਰੁਪਏ, ਹਾਂ, ਲੈ ਕੇ ਆਉਂਦਾ ਮੁੰਡਾ।
ਅੱਛਾ।
ਆ ਵੀ
ਆ ਲੈ, ਆ ਫੜਾ ਦੇ। ਖੁੱਲੇ ਤਾਂ ਹੈ ਨਹੀਂ।
ਸ਼ੀਸ਼ਾ।
ਚਲੋ ਭਾਈ।
ਨਾਲ ਹੀ ਆਇਆ ਕੋਲ।
ਹਾਂ, ਨਾਲ ਲੈ ਕੇ ਉਹਨੂੰ ਪਤਾ ਹੀ ਸੀਗਾ ਵੀ ਪੰਦਰਾਂ ਰੁਪਈਏ ਹੋਣੇ ਨਹੀਂ ਖੁੱਲੇ।
ਹਾਂ ਹੈਂ ਆ।
ਲਓ ਜੀ, ਹਨੇਰਾ ਹੋ ਗਿਆ ਘਰ ਪਹੁੰਚਦਿਆਂ ਨੂੰ। ਗੇੜੇ ਗੂੜੇ ਕੱਢ ਕੇ ਆ ਗਈਆਂ, ਸਬਜ਼ੀਆਂ ਸੁਬਜ਼ੀਆਂ ਖਰੀਦ ਕੇ। ਸ਼ਾਪ ਤੋਂ ਬਾਅਦ ਇੱਕ ਪਾਰਸਲ ਚੱਕਣਾ ਸੀ, ਸਬਜ਼ੀਆਂ ਖਰੀਦਣੀਆਂ ਸੀ, ਫਿਰ ਅਸੀਂ ਹੁਣ ਘਰੇ ਪਹੁੰਚੇ ਆਂ ਸਾਢੇ ਸੱਤ ਵਜੇ। ਹੁਣ ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਣੇ ਰੈਣ ਬਸੇਰੇ ਤੇ। ਉਹ ਹੈਗਾ ਆਪਣਾ ਅਮਰੂਦ ਦਾ ਦਰਖਤ, ਗੇਟ ਦੇ ਬਾਹਰ ਲੱਗਿਆ ਹੋਇਆ, ਤੇ ਲੋਕ ਵੀ ਖਾ ਲੈਂਦੇ ਆ ਅਮਰੂਦ ਤੇ ਅਸੀਂ ਵੀ ਖਾ ਲੈਂਦੇ ਆ। ਬਾਹਲੇ ਜ਼ਿਆਦਾ ਟੇਸਟੀ ਆ ਅਮਰੂਦ। ਪਤਾ ਨੀ ਕੀ ਕਰਦੀ ਹੈ। ਲਓ, ਚਲੋ ਕਰਦੇ ਆ ਘਰ ਅੰਦਰ ਆਪਾਂ। ਲਓ ਜੀ, ਸਮਾਨ ਕੱਢੀਏ। ਇਹ ਖੋਲਣਾ ਵੀ ਹੈ ਆ, ਬੰਦ ਕਰ ਦਿੱਤਾ।
ਆ ਨਿਕਲ ਗਈ।
ਇਹ ਕੁੱਪਾ। ਲਿਆ ਲਾ ਗਈ। ਉਧਰ ਕਰਨਾ ਹੈ।
ਲਓ ਜੀ, ਸਬਜ਼ੀਆਂ ਦੇ ਢੇਰ ਲਾਤੇ।
ਹਾਂ ਚ
ਲਓ ਜੀ, ਸਬਜ਼ੀਆਂ ਪਹਿਲਾਂ ਦੀਆਂ ਬਹੁਤ ਸਾਰੀਆਂ, ਗਾਜਰ, ਮੂਲੀ, ਮਟਰ, ਟਮਾਟਰ ਸਾਰਾ ਕੁਝ ਖਤਮ ਹੋਇਆ ਪਿਆ ਸੀ। ਆਲੂ ਵੀ ਹੈ ਨਹੀਂ ਸੀ, ਪਿਆਜ਼ ਵੀ ਹੈ ਨਹੀਂ ਸੀ। ਦੇਖੋ, ਜੇ ਨਾ ਚੀਜ਼ ਘਰ 'ਚ ਹੋਵੇ ਤਾਂ ਸਰ ਵੀ ਜਾਂਦਾ ਹੁੰਦਾ, ਐਡੀ ਗੱਲ ਨਹੀਂ ਆ। ਚਾਰ ਪੰਜ ਦਿਨ ਹੋ ਗਏ ਮੈਂ ਪਿਆਜ਼ ਹੀ ਨਹੀਂ ਲੈ ਕੇ ਆਈ, ਕਿਉਂਕਿ ਮੈਂ ਭੁੱਲ ਜਾਂਦੀ ਸੀ। ਤੇ ਆਹੀਂ ਦਾਲਾਂ ਸਬਜ਼ੀਆਂ ਬਣੀ ਗਈਆਂ, ਕੋਈ ਚੱਕਰ ਨਹੀਂ, ਵਧੀਆ ਬਣਦੀ ਸੀ, ਮਹਿਸੂਸ ਵੀ ਨਹੀਂ ਹੋਇਆ ਵੀ ਕੋਈ ਟੇਸਟ ਦਾ ਫਰਕ ਹੋਵੇ। ਤੇ ਮੈਨੂੰ ਲੱਗਦਾ ਹੈ ਜੇ ਸਾਰਨਾ ਹੋਵੇ ਸਾਰ ਵੀ ਸਕਦੇ ਆਪਾਂ। ਤੇ ਅੱਜ ਫਿਰ ਮੈਂ ਲੈ ਆਈ ਸਾਰਾ ਸਮਾਨ। ਲਓ ਜੀ, ਅੱਜ ਆਪਾਂ ਲਿਆਂਦੇ ਟਮਾਟਰ, ਖੀਰੇ। ਖੀਰਾ ਤਾਂ ਹੁਣ ਆਪਾਂ ਕੱਟ ਹੀ ਲਵਾਂਗੇ, ਇੱਕ ਅੱਧਾ ਤਾਂ ਰੱਖ ਹੀ ਲੈਣੀ ਬਾਹਰ, ਬਾਕੀ ਰੱਖਦੇ ਹਾਂ ਸਾਂਭਦੇ ਹਾਂ ਫਰਿੱਜ 'ਚ ਸਬਜ਼ੀਆਂ। ਤੇ ਫਰਿੱਜ ਬੋਲਦੀ ਸੀ ਖਾਲੀ। ਅਦਰਕ, ਗਾਜਰਾਂ ਤੇ ਮਟਰ। ਇੱਕ ਨਾ ਜੀ ਮੈਂ ਦੱਸਦੀ ਆ, ਮੈਂ ਕੱਚੀ ਹਲਦੀ ਲੈ ਕੇ ਆਈ ਆ। ਦੇਖੋ, ਇਸ ਤਰ੍ਹਾਂ ਹੁੰਦੀ ਕੱਚੀ ਹਲਦੀ, ਪੀਲਾ ਪੀਲਾ ਜਿਹਾ ਰੰਗ ਹੁੰਦਾ ਇਹਦਾ ਹਲਦੀ ਦਾ। ਤੇ ਮੈਂ ਲਿਆਈ ਸੀਗੀ ਪਾਈਆ, ਕੱਚੀ ਹਲਦੀ ਲੈ ਕੇ ਆਈ ਆ। ਤੇ ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਸੀਗੀ ਇਹ, ਮੇਰੇ ਖਿਆਲ ਪਤਾ ਨਹੀਂ ਤੀਹ ਰੁਪਈਏ ਪਾਈਆ ਦਿੱਤੀ ਹੈ ਮੈਨੂੰ ਲੱਗਦਾ। ਤੇ ਮੈਂ ਨਾ ਇੱਕ ਭੈਣ ਹੈ ਚੰਡੀਗੜ੍ਹ ਤੋਂ, ਅੱਗੇ ਵੀ ਮੈਂ ਵਲੌਗ ਪਾਇਆ ਸੀ ਉਹਨਾਂ ਦਾ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸੀਗਾ, ਕਹਿੰਦੇ ਵਲੌਗ 'ਚ ਵੀ ਪਾਇਓ ਤੁਸੀਂ। ਤੇ ਅੱਜ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਨੇ ਮੈਨੂੰ ਕਿਵੇਂ ਦੱਸਿਆ ਸੀਗਾ ਕਿਵੇਂ ਬਣਾਓ, ਕਿਉਂਕਿ ਜਿਵੇਂ ਅੱਜ ਕੱਲ੍ਹ ਮੌਸਮ ਚੱਲ ਰਿਹਾ ਖਾਂਸੀ ਜ਼ੁਕਾਮ ਹਨਾ, ਗਲਾ ਗੁਲਾ ਖਰਾਬ ਆ, ਜਿਵੇਂ ਤੁਸੀਂ ਮੇਰਾ ਹੀ ਦੇਖ ਰਹੇ ਹੋ ਕਿੰਨੇ ਦਿਨ ਹੋ ਗਏ ਠੀਕ ਹੀ ਨਹੀਂ ਹੋ ਰਿਹਾ। ਤੇ ਵੀ ਇਹ ਹਲਦੀ ਹੈ ਜਿਹੜੀ, ਇਹ ਕੱਚੀ ਹਲਦੀ ਬਹੁਤ ਚੰਗੀ ਹੁੰਦੀ ਹੈ ਇਹਨਾਂ ਚੀਜ਼ਾਂ ਵਾਸਤੇ। ਅੱਜ ਮੈਂ ਹੁਣ ਥੋੜ੍ਹੀ ਜਿਹੀ ਪਹਿਲਾਂ ਹੀ ਬਾਹਰ ਹੀ ਰੱਖ ਲੈਂਦੀ ਹਾਂ ਤੇ ਆਪਾਂ ਬਣਾਉਣੇ ਆ ਤੇ ਤੁਹਾਨੂੰ ਮੈਂ ਦਿਖਾਉਂਗੀ। ਤੇ ਮੈਂ ਸ਼ਿਮਲਾ ਮਿਰਚ ਵੀ ਲੈ ਕੇ ਆਈ ਹਾਂ, ਕਿਉਂਕਿ ਮੈਂ ਸੋਚਦੀ ਹਾਂ ਕਿ ਕੱਲ੍ਹ ਨੂੰ ਛੁੱਟੀ ਹੈ ਤੇ ਆਪਾਂ ਬਣਾਈਏ ਇਡਲੀ, ਤੇ ਉਹਦੇ ਵਾਸਤੇ ਆਪਾਂ ਸ਼ਿਮਲਾ ਮਿਰਚ ਲੈ ਕੇ ਆਂਦੀ ਆ, ਸਾਰਾ ਕੁਝ ਪਾ ਕੇ ਬਣਾਵਾਂਗੇ ਤੇ ਬਹੁਤ ਟੇਸਟੀ ਲੱਗਦੀ ਆ ਫਿਰ।
ਇਹ ਲਿਆਂਦੀ ਆਪਾਂ ਮੂਲੀਆਂ ਲਿਆਂਦੀ, ਪਿਆਜ਼ ਲਿਆਂਦੇ ਇਕੱਠੇ ਪੰਜ ਕਿਲੋ, ਕਿਉਂਕਿ ਖਤਮ ਹੋਏ ਰਹਿੰਦੇ ਸੀ ਤੀਜੇ ਕੁ ਦਿਨ। ਮੈਨੂੰ ਐਂ ਲੱਗਦਾ ਹੁੰਦਾ ਕਿ ਸਬਜ਼ੀ ਲਿਆਉਣੀ ਸੌਖੀ ਹੈ, ਸਾਂਭਣੀ ਸਾਰਿਆਂ ਨਾਲੋਂ ਔਖੀ ਹੈ। ਤੇ ਸਾਂਭਣ ਤੇ ਜ਼ਿਆਦਾ ਟਾਈਮ ਲੱਗਦਾ, ਉਦੋਂ ਤਾਂ ਆਪਾਂ ਇਕੱਠੀ ਕਰਾਈ ਆਉਂਦੇ ਹਾਂ, ਲਿਫਾਫਿਆਂ 'ਚ ਬਣਾਈ ਆਉਂਦੇ ਹਾਂ, ਤੇ ਸਾਂਭਣ ਤੇ ਲੱਗ ਜਾਂਦਾ ਵਾਹਵਾ ਟਾਈਮ। ਆਲੂ ਵੀ ਖਤਮ ਸੀਗੇ, ਥੋੜ੍ਹੇ ਜਿਹੇ ਪਏ ਸੀ। ਚਲੋ ਹੁਣ ਆਏ ਤਾਂ ਹੈਗੇ ਆ ਵੀ ਲੈ ਜਾਈਏ, ਤੇ ਫੁੱਟੀ ਜਾਂਦੇ ਆ, ਤੇ ਜਿਹੜੇ ਪਏ ਆ ਖਰਾਬ ਹੋਈ ਜਾਂਦੇ ਆ। ਇੱਕ ਦੋ ਤਾਂ ਵਿੱਚ ਜਮੇ ਹੀ ਖਰਾਬ ਨੇ, ਉਹਨਾਂ ਨੂੰ ਤਾਂ ਮੈਂ ਕੱਢ ਹੀ ਦਿੰਦੀ ਆ। ਮੈਂ ਨਾ ਹੀ ਸਬਜ਼ੀ ਖਰੀਦਣੀ ਵੀ ਨਹੀਂ ਆਉਂਦੀ ਹੁੰਦੀ ਸੀਗੀ, ਮੈਂ ਕਦੇ ਸਬਜ਼ੀ ਨਹੀਂ ਸੀ ਖਰੀਦੀ, ਪਰ ਹੁਣ ਸਾਰੀਆਂ ਚੀਜ਼ਾਂ ਦੇ ਭਾਅ ਵੀ ਪਤਾ ਲੱਗ ਗਏ। ਲਓ, ਇੱਕ ਆਲੂ ਖਰਾਬ ਸੀਗਾ, ਇਹਨੂੰ ਰੱਖ ਦਿੰਦੇ ਆਪਾਂ ਡਾਈਨਿੰਗ ਟੇਬਲ ਤੇ। ਚਲੋ ਲਓ ਜੀ, ਇਹ ਬਨਾਨਾ ਵੀ ਕੱਢ ਦਈਏ ਕਿਸੇ ਟੋਕਰੀ 'ਚ। ਲਓ ਠੀਕ ਹੈ ਜੀ। ਲਓ ਜੀ, ਖੀਰੇ ਤੇ ਮੂਲੀਆਂ ਆਪਾਂ ਕੱਟ ਲਏ ਨੇ, ਤੇ ਸਾਗ ਆਪਣੇ ਕੋਲ ਹੈਗਾ, ਕੱਲ ਪਿੰਡੋਂ ਆਇਆ ਸੀਗਾ ਸਾਗ, ਬਹੁਤ ਜ਼ਿਆਦਾ ਸਵਾਦ ਬਣਿਆ। ਤੇ ਹੁਣ ਆਪਾਂ ਫੁਲਕਾ ਬਣਾਵਾਂਗੇ, ਤੇ ਖੀਰੇ ਦੇ ਉਹਦੇ ਨਾਲ ਨਾ ਸਾਗ ਨਾਲ ਮੂਲੀ ਬੜੀ ਜ਼ਿਆਦਾ ਟੇਸਟੀ ਲੱਗਦੀ ਹੈ, ਤੇ ਇਸ ਕਰਕੇ ਆਪਾਂ ਅੱਜ ਮੂਲੀਆਂ ਲਿਆਏ ਸੀਗੇ। ਉਹ ਤਾਂ ਮੈਨੂੰ ਹੀ ਰਹਿ ਗਿਆ ਸੀ, ਪਰ ਫਿਰ ਵੀ ਚਲੋ ਕੰਮ ਤਾਂ ਕਰਨਾ ਹੀ ਸੀਗੇ। ਸਬਜ਼ੀਆਂ ਸੁਬਜ਼ੀਆਂ ਲੈਣੀਆਂ ਸੀਗੀਆਂ, ਬਹੁਤ ਦਿਨਾਂ ਦੀਆਂ ਖਤਮ ਹੋਈਆਂ ਪਈਆਂ ਸੀ। ਤੁਹਾਨੂੰ ਪਹਿਲਾਂ ਦੱਸਿਆ ਕਿ ਪਿਆਜ਼ ਤਾਂ ਚਾਰ ਪੰਜ ਦਿਨ ਹੋ ਗਏ ਜਮਾਂ ਹੀ ਪਿਆਜ਼ ਨਹੀਂ ਸੀ। ਤੇ ਪਰ ਮੈਂ ਇੱਕ ਗੱਲ ਦੇਖ ਲਈ ਵੀ ਜੇ ਨਾ ਵੀ ਹੋਵੇ ਚੀਜ਼ ਤੇ ਸਰ ਜਾਂਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਇਹੋ ਜਿਹੇ ਲੋਕ ਵੀ ਹੈਗੇ ਨੇ ਜਿਹੜੇ ਲਸਣ ਪਿਆਜ਼ ਖਾਂਦੇ ਹੀ ਨਹੀਂ ਹੈਗੇ, ਤੇ ਆਪਾਂ ਬਿਨਾਂ ਪਿਆਜ਼ ਤੋਂ ਚਲਾਈ ਗਏ ਕੰਮ ਅਦਰਕ ਤੇ ਲਸਣ ਦੇ ਨਾਲ, ਤੇ ਵਧੀਆ ਚੱਲੀ ਗਿਆ। ਮੈਂ ਹੱਸਦੀ ਸੀ ਬੀਬੀ ਨੂੰ, ਮੈਂ ਕਿਹਾ ਲੈ ਕੇ ਨਹੀਂ ਸੀ ਆਉਣੇ, ਐਂ ਚਲਾਈ ਜਾਂਦੇ ਕੰਮ, ਜੇ ਮੈਂ ਲੈ ਆਉਂਦੀ ਤੇ ਚਾਰਾਂ ਦਿਨਾਂ 'ਚ ਨਿਬੇੜ ਦੇਣੇ ਆ ਤੁਸੀਂ। ਮੈਂ ਹੱਸਦੀ ਸੀ ਬੀਬੀ ਨੂੰ। ਤੇ ਚਲੋ ਜੀ, ਸਬਜ਼ੀਆਂ ਸੁਬਜ਼ੀਆਂ ਲਿਆਂਦੀਆਂ, ਸਾਰਾ ਕੁਝ ਲੈ ਆਂਦਾ, ਅੱਜ ਕੇਰਾਂ ਓਕੇ ਕਰਤਾ। ਦੇਖਦੇ ਆ ਕਿੰਨੇ ਦਿਨ ਨਿਕਲਦੇ ਆ, ਪੰਦਰਾਂ ਦਿਨ ਵੀਹ ਦਿਨ ਤਾਂ ਨਿਕਲਣਗੇ ਹੀ, ਤੇ ਉਸ ਤੋਂ ਬਾਅਦ ਫੇਰ ਦੇਖੀ ਜਾਊ, ਜਿਉਂਦੇ ਰਹੇ ਫਿਰ ਲਿਆਵਾਂਗੇ। ਤੇ ਹੁਣ ਆਪਾਂ ਬਸ ਥੋੜਾ ਜਿਹਾ ਮੈਂ ਰੈਸਟ ਕਰ ਲਾਂ ਦਸ ਮਿੰਟ, ਤੇ ਫਿਰ ਆਪਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਨਾ ਚਲੋ ਰੋਟੀ ਰੂਟੀ ਖਾ ਕੇ ਤੇ ਮੈਂ ਤੁਹਾਨੂੰ ਉਹ ਦਿਖਾਉਂਗੀ। ਆਹ ਦਹੀਂ ਆਉਂਦੇ ਆਉਂਦੇ ਤੁਹਾਨੂੰ ਦਿਖਾਇਆ ਸੀ, ਆਪਾਂ ਲੈ ਆਏ ਸੀਗੇ ਗਲਾਸ ਇੱਕ, ਤੇ ਹੁਣ ਜਾਗ ਲਾ ਲਾਂਗੇ ਆਪਾਂ, ਕਿਉਂਕਿ ਗਲਾ ਗੁਲਾ ਖਰਾਬ ਸੀਗਾ, ਦਹੀਂ ਦੂਹੀਂ ਲਾਉਣੀ ਵੀ ਬੰਦ ਹੀ ਕਰੀ ਪਈ ਸੀ, ਉਧਰੋਂ ਬੀਪੀ ਵੀ ਢਿੱਲੀ ਸੀ, ਤੇ ਹੁਣ ਸਹੀ ਹੋ ਰਹੇ ਆ, ਤੇ ਹੁਣ ਲਾਵਾਂਗੇ। ਤੇ ਹੁਣ ਮੈਂ ਥੋੜੀ ਜਿਹੀ ਤੁਹਾਨੂੰ ਜਿਹੜੀ ਹੈਗੀ ਹੈ ਕੀ ਕਹਿੰਦੇ ਆ ਉਹਨੂੰ, ਕੱਚੀ ਹਲਦੀ, ਤੇ ਉਹਦੇ ਬਾਰੇ ਤੁਹਾਨੂੰ ਦੱਸਦੀ ਆ ਕਿ ਭੈਣ ਨੇ ਮੈਨੂੰ ਕਿਵੇਂ ਦੱਸਿਆ ਸੀਗਾ, ਤਾਂ ਕਿ ਆਪਣਾ ਖਾਂਸੀ ਜ਼ੁਕਾਮ ਵਗੈਰਾ ਸਰਦੀ ਸਰਦੀ ਸਾਰੇ ਪੀਂਦੇ ਹੀ ਰਹੋ, ਤੇ ਉਹਦੇ ਨਾਲ ਜਿਵੇਂ ਆਪਾਂ ਗੋਡੇ ਮੋਢੇ ਦੁਖਦੇ ਆ ਉਹ ਵੀ ਨਹੀਂ ਦੁਖਦੇ ਹੈਗੇ, ਠੀਕ ਹੈ ਜੀ। ਬੈਵਾਦੀ ਬਿਲਕੁਲ ਨਹੀਂ ਰਹਿੰਦੀ ਹੈਗੀ, ਖਾਂਸੀ ਜ਼ੁਕਾਮ ਗਲਾ ਵਗੈਰਾ ਉਹਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਸੇ ਕਿਸਮ ਦੀ ਇਨਫੈਕਸ਼ਨ ਆ ਬਾਡੀ ਦੇ ਵਿੱਚ ਉਹ ਵੀ ਹਲਦੀ ਨਾਲ ਨਹੀਂ ਰਹਿੰਦੀ ਹੈਗੀ। ਸੋ ਆਪਾਂ ਬਣਾਉਣੀ ਆ ਬਸ ਹੁਣ ਥੋੜੀ ਦੇਰ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨੈਕਸਟ ਮਾਰਨਿੰਗ ਹੋ ਗਈ, ਤੇ ਐਕਚੁਅਲੀ ਮੇਰੀ ਵੀਡੀਓ ਜਿਹੜੀ ਉਹ ਵਿੱਚੋਂ ਇੱਕ ਪਾਰਟ ਹੈ ਜਿਹੜਾ ਉਹ ਡਿਲੀਟ ਹੋ ਗਿਆ ਸੀਗਾ, ਬਾਕੀ ਵੀਡੀਓ ਤਾਂ ਸਾਰੀ ਬਣੀ ਤਾਂ ਰਾਤ ਹੀ ਹੋਈ ਸੀ, ਤੇ ਪਰ ਵੀਡੀਓ ਜਿਹੜੀ ਉਹ ਹੋ ਗਈ ਮੇਰੀ ਵਿੱਚੋਂ ਥੋੜੀ ਜਿਹੀ ਡਿਲੀਟ, ਜਿਹੜੀ ਇੰਪੋਰਟੈਂਟ ਸੀ ਉਹ ਡਿਲੀਟ ਹੋ ਗਈ। ਸੋ ਮੈਨੂੰ ਦੁਬਾਰਾ ਤੋਂ ਹੁਣ ਮੈਂ ਸਕੂਲ ਜਾਣਾ ਸੀਗਾ, ਮੈਂ ਜਲਦੀ ਤਿਆਰ ਹੋਈ, ਮੈਂ ਕਿਹਾ ਚਲੋ ਥੋੜੀ ਜਿਹੀ ਵੀਡੀਓ ਬਣਾ ਕੇ ਇੱਕ ਜਿਹੜਾ ਟੋਟਾ ਹੈਗਾ ਉਹਦੇ ਵਿੱਚ ਐਡ ਕਰ ਦਈਏ। ਤੇ ਲਓ ਜੀ, ਆਪਾਂ ਰੱਖਿਆ ਹੋਇਆ ਇਹਦੇ ਵਿੱਚ ਦੁੱਧ, ਇੱਕ ਗਲਾਸ ਦੁੱਧ ਦਾ ਰੱਖਿਆ ਮੈਂ, ਜਿਹੜਾ ਮੈਂ ਦੁੱਧ ਪੀ ਕੇ ਜਾਣਾ ਸੀ ਅੱਜ ਉਹੀ ਇਹਦੇ ਵਿੱਚ ਹੀ ਮੈਂ ਹਲਦੀ ਪਾ ਲੈਣੀ ਆ। ਇਹ ਹੈਗੀ ਮੇਰੇ ਕੋਲ ਕੱਚੀ ਹਲਦੀ ਜਿਹੜੀ ਤੁਹਾਨੂੰ ਦਿਖਾਈ ਸੀਗੀ ਕਿ ਹਲਦੀ ਲੈ ਕੇ ਆਈ ਹਾਂ ਮੈਂ। ਇਹ ਮੈਨੂੰ ਚੰਡੀਗੜ੍ਹ ਵਾਲੀ ਇੱਕ ਭੈਣ ਨੇ ਦੱਸਿਆ ਸੀਗਾ ਕਿ ਤੁਸੀਂ ਸਰਦੀ ਸਰਦੀ ਇਦਾਂ ਕਰਕੇ ਪੀਂਦੇ ਰਹੋ, ਇੱਕ ਜਾਣੇ ਲਈ ਮੇਰਾ ਖਿਆਲ ਹੈ ਇੰਨੀ ਕੁ ਕਾਫੀ ਹੈ, ਪਤਲਾ ਟੁਕੜਾ ਇਹ। ਤੇ ਇਹਨੂੰ ਮੈਂ ਇਹਦੇ ਵਿੱਚ ਹਲਕਾ ਜਿਹਾ ਦਰਦਰਾ ਜਿਹਾ ਕੱਟ ਲੂੰ, ਕੁੱਟ ਲੂੰਗੀ, ਇੱਕ ਮਿੰਟ ਦੇ ਵਿੱਚ ਕੁੱਟੀ ਜਾਂਦੀ, ਕੁੱਟਣੀ ਕੋਈ ਔਖੀ ਨਹੀਂ ਹੈ, ਬਹੁਤ ਸੌਫਟ ਹੁੰਦੀ ਹੈ ਇਹ। ਬਸ ਮੋਟੀ ਮੋਟੀ ਜਿਹੀ ਕੁੱਟਤੀ ਤੇ ਇਹਦੇ 'ਚ ਪਾ ਦਿੰਦੇ ਆਪਾਂ, ਠੀਕ ਹੈ ਜੀ। ਤੇ ਦੁੱਧ ਗਰਮ ਹੋ ਜਾਊਗਾ, ਫਿਰ ਉਸ ਤੋਂ ਬਾਅਦ ਮੈਂ ਸਿਮ ਤੇ ਥੋੜੀ ਦੇਰ ਇਹਨੂੰ ਨਾ ਰਿੱਝਣ ਦਊਂਗੀ ਦਸ ਬਾਰਾਂ ਮਿੰਟ। ਇਹ ਜਿਹੜਾ ਅਸਰ ਹੈਗਾ ਹਲਦੀ ਦਾ ਉਹ ਪੂਰਾ ਇਹਦੇ ਵਿੱਚ ਆ ਜਾਊਗਾ, ਤੇ ਜਿਹੜਾ ਆਪਣਾ ਖਾਂਸੀ ਜ਼ੁਕਾਮ ਗਲੇ ਦੀ ਇਨਫੈਕਸ਼ਨ ਉਹ ਸਾਰੀ ਹੈ ਜਿਹੜੀ ਹਲਦੀ ਨੇ ਚੱਕ ਦੇਣੀ ਹੈ। ਸੋ ਮੈਂ ਤਾਂ ਹਲਦੀ ਲੈ ਆਈ ਆ, ਤੁਸੀਂ ਵੀ ਜ਼ਰੂਰ ਲੈ ਕੇ ਆਇਓ। ਹੁਣ ਇਹਨੂੰ ਮੈਂ ਇਸ ਤਰ੍ਹਾਂ ਹਜੇ ਥੋੜੀ ਦੇਰ ਰੱਖਦੀ ਹਾਂ, ਉਸ ਤੋਂ ਬਾਅਦ ਤੁਹਾਨੂੰ ਮਿਲਦੀ ਹਾਂ। ਪਰ ਮੈਂ ਉਸ ਤੋਂ ਪਹਿਲਾਂ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰ ਲਾਂਗੇ। ਪਿਛਲਾ ਆਪਾਂ ਵਲੌਗ ਪਾਇਆ ਸੀਗਾ ਵਾਲਾਂ ਤੇ, ਠੀਕ ਹੈ ਜੀ। ਤੇ ਇੱਕ ਭੈਣ ਨੇ ਤਾਂ ਲਿਖਿਆ ਸੀਗਾ ਕਿ ਤੁਸੀਂ ਤਾਂ ਅੱਜ ਦੱਸਿਆ, ਪਰ ਮੈਂ ਤਾਂ ਜਿਸ ਦਿਨ ਕਹਿੰਦੇ ਤੁਸੀਂ ਤੇਲ ਬਣਾਇਆ ਸੀ ਉਸੇ ਦਿਨ ਬਣਾ ਲਿਆ ਸੀਗਾ ਤੇ ਉਹਦੇ ਤੋਂ ਲਾਉਣਾ ਸ਼ੁਰੂ ਕੀਤਾ ਸੀ ਔਰ ਵਾਲ ਕਾਲੇ ਹੋਣੇ ਸ਼ੁਰੂ ਹੋ ਗਏ।
ਔਰ ਇਹ ਐਕਚੁਅਲੀ ਸਹੀ ਹੈਗਾ ਕਿਉਂਕਿ ਮੇਰੇ ਆਪਣੇ ਵਾਲ ਕਾਲੇ ਹੋਣੇ ਸ਼ੁਰੂ ਹੋ ਗਏ, ਮੈਂ ਉਹ ਤਾਂ ਹੀ ਤੁਹਾਨੂੰ ਦੁਬਾਰਾ ਤੋਂ ਦੱਸਿਆ ਸੀਗਾ। ਤੇ ਇੱਕ ਭੈਣ ਨੇ ਲਿਖਿਆ ਕਿ ਜਿੰਨਾ ਮਰਜ਼ੀ ਕੁਛ ਲਾ ਲਓ ਵਾਲ ਕਾਲੇ ਨਹੀਂ ਹੁੰਦੇ ਜਿਹੜੇ ਚਿੱਟੇ ਹੋ ਗਏ। ਬਿਲਕੁਲ ਨਹੀਂ ਹੈ ਜੀ, ਇਹ ਝੂਠ ਹੈ। ਮੈਂ ਵੀ ਪਹਿਲਾਂ ਇਹ ਕਹਿੰਦੀ ਹੁੰਦੀ ਸੀ ਜਿਹੜੇ ਇੱਕ ਵਾਰ ਚਿੱਟੇ ਹੋ ਗਏ ਉਹ ਕਾਲੇ ਨਹੀਂ ਹੁੰਦੇ, ਪਰ ਨਹੀਂ, ਇਹ ਤੇਲ ਇੱਕ ਕਮਾਲ ਦਾ ਤੇਲ ਹੈ ਜਿਹਦੇ ਨਾਲ ਵਾਲ ਜਿਹੜੇ ਮੇਰੇ ਤਾਂ ਕਾਲੇ ਹੋਣੇ ਸ਼ੁਰੂ ਹੋ ਕੀ ਗਏ, ਮੇਰੇ ਤਾਂ ਆਈਬ੍ਰੋਜ਼ ਦੇ ਵਾਲ ਜਿਹੜੇ ਦੋ ਚਾਰ ਸੀਗੇ ਚਿੱਟੇ ਉਹ ਕਾਲੇ ਹੋ ਗਏ। ਠੀਕ ਹੈ ਜੀ। ਸੋ ਸਾਰੀਆਂ ਭੈਣਾਂ ਪਲੀਜ਼ ਜ਼ਰੂਰ ਬਣਾਓ, ਇਹਦੇ ਵਿੱਚ ਰੱਤਾ ਵੀ ਝੂਠ ਨਹੀਂ ਹੈਗਾ, ਰੱਤਾ ਵੀ ਇੰਨਾ ਕੁ ਵੀ ਝੂਠ ਨਹੀਂ ਹੈਗਾ। ਤੇ ਬਾਕੀ ਤਾਂ ਤੁਹਾਡੀ ਮਰਜ਼ੀ ਹੈ ਬਣਾਉਣਾ ਨਾ ਬਣਾਉਣਾ, ਹਨਾ, ਉਹ ਤੁਸੀਂ ਆਪਣਾ ਦੇਖੋ। ਅਦਰਵਾਈਜ਼ ਇੱਕ ਭੈਣ ਨੇ ਕਿਹਾ ਸੀ ਕਿ ਮੈਨੂੰ ਤਾਂ ਸਾਰੀਆਂ ਚੀਜ਼ਾਂ ਤੋਂ ਅਲਰਜੀ ਹੈ, ਵੀ ਮੈਨੂੰ ਦੱਸੋ ਅਲਰਜੀ ਹੈ ਤਾਂ ਜੀ ਇਹ ਤੇਲ ਤੁਹਾਡੇ ਲਈ ਵਰਦਾਨ ਹੈਗਾ, ਤੁਸੀਂ ਇਹ ਤੇਲ ਲਾਉਣਾ ਸ਼ੁਰੂ ਕਰ ਦਿਓ। ਵੈਸੇ ਵੀ ਤੁਸੀਂ ਕਲਰ ਤਾਂ ਲਾ ਨਹੀਂ ਸਕਦੇ, ਕਿਉਂ ਨਾ ਤੁਸੀਂ ਇਹ ਕਲਰ ਲਾਉਣਾ ਤੇਲ ਲਾਉਣਾ ਸ਼ੁਰੂ ਕਰ ਦਿਓ ਤੇ ਤੁਹਾਡੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਾਲ ਜਿਹੜੇ ਉਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਥੋੜਾ ਜਿਹਾ ਪੇਸ਼ੈਂਸ ਜ਼ਰੂਰ ਰੱਖਣੀ ਪੈਂਦੀ ਹੈ, ਕੋਈ ਜਾਦੂ ਤਾਂ ਹੈ ਨਹੀਂ ਵੀ ਅੱਜ ਲਾਇਆ ਤੇ ਕੱਲ ਨੂੰ ਕਾਲੇ ਚਾਹੀਦੇ ਨੇ, ਇਸ ਤਰ੍ਹਾਂ ਤਾਂ ਹੁੰਦਾ ਨਹੀਂ ਹੈਗਾ, ਹਨਾ। ਸੋ ਤੁਸੀਂ ਲਾਉਣਾ ਨਾ ਲਾਉਣਾ ਤੁਹਾਡੀ ਮਰਜ਼ੀ ਹੈ, ਪਰ ਰਿਜ਼ਲਟ ਆ ਜਿਹੜਾ ਹੰਡਰਡ ਪਰਸੈਂਟ ਪੋਜ਼ਿਟਿਵ ਰਿਜ਼ਲਟ ਆਊਗਾ। ਠੀਕ ਹੈ ਜੀ। ਚਲੋ ਆਪਾਂ ਹੁਣ ਥੋੜੀ ਦੇਰ ਇਹਨੂੰ ਇਸ ਤਰ੍ਹਾਂ ਹੀ ਰਿੱਝਣ ਦਿੰਦੇ ਹਾਂ ਦੁੱਧ ਨੂੰ, ਤੇ ਮੈਂ ਚੱਲਦੀ ਹਾਂ ਅੰਦਰ ਤੇ ਦੁਬਾਰਾ ਤੋਂ ਫੇਰ ਦਿਖਾਉਣੀ ਆ ਤੁਹਾਨੂੰ। ਲਓ ਜੀ, ਇਹਨੂੰ ਹੋ ਗਏ ਦਸ ਕੁ ਮਿੰਟ ਪਏ ਨੂੰ ਇਸ ਤਰ੍ਹਾਂ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿੱਦਾਂ ਦਾ ਬਣ ਗਿਆ ਹੁਣ ਇਹ। ਇਹ ਆ ਲਓ, ਗੈਸ ਆਪਾਂ ਕਰਤੀ ਬੰਦ ਤੇ ਐਨ ਪੂਰਾ ਗਾੜਾ ਗਾੜਾ ਤੇ ਯੈਲੋ ਯੈਲੋ ਹੋ ਗਿਆ ਹੁਣ ਇਹ। ਤੇ ਹੁਣ ਆਪਾਂ ਕੱਪਾਂ 'ਚ ਪਾਉਣੇ ਆ ਤੇ ਫੇਰ ਪੀਨੇ ਆ। ਲਓ, ਇਹ ਤਾਂ ਭਾਵੇਂ ਥੋੜਾ ਥੋੜਾ ਦਵਾਈ ਵਾਂਗੂ ਹੀ ਪੀ ਲਓ, ਉਹ ਵੀ ਬਹੁਤ ਹੈ। ਮੈਂ ਨਾ ਇਹ 'ਚ ਚਾਰ ਕੁ ਦਾਣੇ ਚੀਨੀ ਦੇ ਜ਼ਰੂਰ ਪਾਏ ਸੀਗੇ। ਲਓ ਜੀ, ਦੇਖੋ ਕਲਰ ਯੈਲੋ। ਲਓ ਜੀ, ਤਿੰਨ ਕੱਪਾਂ 'ਚ ਪਾ ਲਿਆ, ਇੱਕ ਮਾਮੀ ਆਈ ਹੋਈ ਆ ਤੇ ਦੋਨੋਂ ਮੈਂ ਤੇ ਬੀਬੀ। ਤੇ ਆ ਜਿਹੜਾ ਕੱਪ ਹੈਗਾ ਛੋਟੇ ਵਾਲਾ, ਇਹ ਮੈਂ ਲਵਾਂਗੀ। ਆ ਅੱਧੇ ਅੱਧੇ ਕੱਪ ਨੇ ਜਿਹੜੇ ਵੱਡੇ ਬੀਬੀ ਹੁਣਾਂ ਨੂੰ ਦੇ ਦੂੰਗੀ। ਤੇ ਹੁਣ ਆਪਾਂ ਦੇਖਦੇ ਆਂ ਪੀ ਕੇ ਕਿ ਕੀ ਰਿਐਕਸ਼ਨ ਆਉਂਦਾ ਬੀਬੀ ਹੁਣਾਂ ਦਾ, ਮੈਂ ਦਿਖਾ ਦਾਂ ਉਹਨਾਂ ਨੂੰ। ਇਹ ਲਓ, ਦੇਖੋ ਗੁਣਕਾਰੀ ਦੁੱਧ, ਹਲਦੀ ਵਾਲਾ ਦੁੱਧ।
ਲੋ ਬੀਬੀਓ, ਇੰਨੀਆਂ ਸਤੀ ਹੋਈਆਂ ਬੈਠੀਆਂ ਫੋਨ ਤੇ।
ਹਾਂ।
ਆ ਲੋ, ਆ ਜਿਹੜੇ ਨੀਲੇ ਕੱਪ ਆ, ਇਹ ਤੁਹਾਡੇ ਆ ਦੋਨਾਂ ਦੇ, ਦੂਜਾ ਮੇਰਾ।
ਤੂੰ ਤਾਂ ਮਾੜੀ ਜਿਹੀ ਲਿਆਈ ਹੈ।
ਮੈਂ ਮਾੜਾ ਜਿਹਾ ਹੀ ਲੈਣਾ ਹੈ। ਕਿਆ ਮੈਂ ਪੀਤਾ ਹੈ ਦੁੱਧ ਸਵੇਰੇ। ਲਓ ਜੀ, ਇਹ ਤਾਂ ਹੁਣ ਪੀ ਕੇ ਹੀ ਦੱਸਣਗੀਆਂ ਕਿ ਕਿਹੋ ਜਿਹਾ ਲੱਗਿਆ ਨਾ, ਤੇ ਵਧੀਆ ਹੀ ਲੱਗੂਗਾ। ਚੀਨੀ ਪਾਈ ਹੋਈ ਆ ਤੇ ਹਲਦੀ ਪਾਈ ਹੋਈ ਆ। ਚਲੋ ਨਾ ਵੀ ਵਧੀਆ ਲੱਗੇ ਤਾਂ ਇੱਕ ਮੈਡੀਸਨ ਦੇ ਰੂਪ ਵਿੱਚ ਵੀ ਆਪਾਂ ਇਹਨੂੰ ਲੈ ਸਕਦੇ ਹੁੰਦੇ ਆ। ਚਲੋ ਠੀਕ ਆ ਜੀ, ਫਿਰ ਮਿਲਾਂਗੇ ਅਗਲੇ ਵਲੌਗ 'ਚ, ਤੇ ਤੁਸੀਂ ਵੀ ਸਾਰੇ ਜਾਣੇ ਹਲਦੀ ਵਾਲਾ ਦੁੱਧ ਜ਼ਰੂਰ ਪੀਓ, ਬਹੁਤ ਜ਼ਿਆਦਾ ਫਾਇਦੇਮੰਦ ਆ ਆਪਣੇ ਲਈ।